ਇੱਕ ਵੀਡੀਓ ਦੇ ਨਾਲ ਸੋਸ਼ਲ ਮੀਡੀਆ ਤੇ ਛਾ ਗਈ ਲੀਲਾ ਤੇ ਨਾਲ ਹੀ ਬਣ ਗਈ ਇੱਕ ਵੀਡੀਓ ਦੇ ਨਾਲ ਪੂਰੀ ਸੜਕ। ਕਲੈਕਟਰ ਨੇ ਦੇ ਦਿੱਤੇ ਆਰਡਰ, ਕਹਿੰਦੇ ਵੀ ਛੇਤੀ ਤੋਂ ਛੇਤੀ ਬਣਾ ਦਿਓ ਸੜਕ। ਪਿੰਡ ਵਾਲੇ ਉਡਾਉਂਦੇ ਸੀ ਮਜ਼ਾਕ ਤੇ ਫੇਰ ਕੀ ਸੀ, ਬਣ ਗਈ ਇੱਕ ਵੀਡੀਓ ਦੇ ਨਾਲ ਸੜਕ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ F O P News ਤੇ ਮੈਂ ਪਰਮਦੀਪ ਰਾਣਾ। ਜਿੱਥੇ ਹਾਲਾਤਾਂ ਦੀ ਗੱਲ ਕੀਤੀ ਜਾਵੇ ਵੀ ਸਰਕਾਰਾਂ ਵੱਲੋਂ ਜਿਹੜਾ ਕੰਮ ਕੀਤਾ ਜਾਂਦਾ ਹੈ, ਸੜਕਾਂ ਤਾਂ ਬਣਾਈਆਂ ਜਾਂਦੀਆਂ ਪਰ ਸੜਕਾਂ ਦੇ ਵਿੱਚ ਕਮਿਸ਼ਨ ਵੱਡੇ ਰੱਖੇ ਜਾਂਦੇ ਆ। ਇਹ ਹਰ ਜਗ੍ਹਾ ਤੇ ਹੁੰਦਾ ਕਿਉਂਕਿ ਕਰਪਸ਼ਨ ਜਿੱਥੇ ਜਿੱਥੇ ਹੁੰਦੀ ਆ ਤਾਂ ਉੱਥੇ ਜਿਹੜਾ ਹਰ ਇੱਕ ਹਿੱਸਾ ਜਿਹੜਾ ਹੈ ਸੜਕਾਂ ਦੇ ਵਿੱਚ, ਰੋਡ ਦੇ ਵਿੱਚ, ਪੁਲ ਦੇ ਵਿੱਚ, ਬ੍ਰਿਜ ਵੀ ਜਿੱਥੇ ਜਿੱਥੇ ਬਣਦੇ ਆ ਤਾਂ ਸਾਰੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ। ਤਾਂ ਇੱਕ ਸੋਸ਼ਲ ਮੀਡੀਆ ਦੇ ਉੱਪਰ ਲੀਲਾ ਨੇ ਇੱਕ ਵੀਡੀਓ ਬਣਾਤੀ ਤੇ ਵਾਇਰਲ ਕਿਵੇਂ ਹੋਈ, ਅੱਗ ਦੇ ਵਾਂਗ ਫੈਲ ਗਈ ਵੀਡੀਓ ਤੇ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਇਹ ਸੜਕ ਜਿਹੜੀ ਐਮਪੀ ਦੇ ਵਿੱਚ ਖਰਾਬ ਪਈ ਆ। ਤਾਂ ਉਹ ਸੜਕ ਜਿਹੜੀ ਆ ਰਾਤੋਂ ਰਾਤ ਕਲੈਕਟਰ ਨੇ ਆਰਡਰ ਦਿੱਤੇ, ਕਹਿੰਦੇ ਵੀ ਪਹਿਲਾਂ ਇਹ ਸੜਕ ਬਣਾ ਦਿਓ। ਪਹਿਲਾਂ ਪਿੰਡ ਵਾਲੇ ਮਜ਼ਾਕ ਉਡਾਉਂਦੇ ਸੀ ਵੀ ਵੀਡੀਓ ਵੈਸੀ ਬਣਾ ਦਿੰਦੀ ਹੈ, ਇਹਦਾ ਕੋਈ ਅਸਰ ਤਾਂ ਹੁੰਦਾ ਨਹੀਂ। ਫਿਰ ਵੀਡੀਓ ਇਹੋ ਜਿਹੀ ਵਾਇਰਲ ਹੋਈ ਕਿ ਰਾਤੋਂ ਰਾਤ ਅਸਰ ਦੇਖਣ ਨੂੰ ਮਿਲ ਗਿਆ ਤੇ ਫਿਰ ਪਿੰਡ ਵਾਲੇ ਵੀ ਮੰਨ ਗਏ ਵੀ ਲੀਲਾ ਜਿਹੜੀ ਵੀਡੀਓ ਬਣਾਉਂਦੀ ਹੈ ਉਹ ਐਵੇਂ ਨਹੀਂ ਵਾਇਰਲ ਹੁੰਦੀਆਂ। ਤਾਂ ਸੋਸ਼ਲ ਮੀਡੀਆ ਤੇ ਛਾਈ ਪਈ ਹੈ ਐਮਪੀ ਦੀ ਲੀਲਾ। ਇਹ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋਈ ਕਿ ਸੜਕ ਦੇ ਬਾਰੇ ਦੱਸਿਆ ਕਿਵੇਂ। ਆਓ ਪਹਿਲਾਂ ਵੀਡੀਓ ਸੁਣਦੇ ਹਾਂ ਵੀ ਹਾਸੇ ਹਾਸੇ ਦੇ ਵਿੱਚ ਕਿਵੇਂ ਆਪਣੀ ਕੰਪਲੇਂਟ ਜਿਹੜੀ ਆ ਉਹ ਨਰਿੰਦਰ ਮੋਦੀ ਤੱਕ ਪਹੁੰਚਾਈ ਹੈ।
ओ मोदी जी, हमारे यहाँ के रोड बनवा दे। हम बताए थे अपना कहीं सांसद यहाँ से उनतीस के उनतीस सीट में जीते हैं, अपना कहीं जिताए नहीं हमारे मध्य प्रदेश के लोग। तो अपना हमारे यहाँ के रोड तो बनवा दी। मध्य प्रदेश के रोड यह है कबाड़ है। हमारे यहाँ के लोग ना सांसद, विधायक, कलेक्टर तक से मिली आए हैं, लेकिन केहू नहीं सुनाता है, केहू अर्जी नहीं सुनाता है। हम सुनाए लागन, हम दिखाए थे वीडियो। अरे यहाँ के लोगन के चले तक में परेशानी कितना ज्यादा आवत है। अपने बच्चे को देखिए ता हमारे यहाँ देखिए, देख ले, देख ले हालत यहाँ के ही, यहाँ के हालत देख ले।
ਲਓ ਜੀ।
और हमरे गांव के नाम है खड्डी खुर्द, जिला सीधी, बगैया टोला।
ਲਓ ਜੀ, ਖੱਡੀ ਖੁਰਦ ਪਿੰਡ ਦਾ ਨਾਮ।
अरे जंगल है तो का भा, रोड तो चाहिए ना। यहाँ कितना बस पलटती है, बरसात में तो हालत खराब होता है। तो हमारा अपील है अपना से ही और सबसे अपील है कि मोदी जी तक बात जाए चाहिए, ठीक है।
ਕਹਿੰਦੇ ਵੀ ਅਸੀਂ ਸਭ ਤੋਂ ਵੱਧ ਐਮਪੀ ਜਿਤਾਏ ਨੇ ਮੱਧ ਪ੍ਰਦੇਸ਼ ਦੇ ਵਿੱਚ ਤੇ ਫਿਰ ਸਾਡਾ ਕੰਮ ਕਿਉਂ ਨਹੀਂ ਹੋ ਰਿਹਾ? ਸੜਕ ਦੀ ਵੀਡੀਓ ਪਾਤੀ, ਰਾਤੋਂ ਰਾਤ ਕਲੈਕਟਰ ਕਹਿੰਦਾ ਵੀ ਸੜਕ ਬਣਾ ਦਿਓ, ਪੰਗਾ ਹੀ ਪੈ ਜਾਣਾ। ਤੇ ਇਸੇ ਤਰ੍ਹਾਂ ਜੇ ਹਰ ਇੱਕ ਪਿੰਡ ਦੇ ਵਿੱਚ ਕੀਤਾ ਜਾਵੇ ਤਾਂ ਸੋਸ਼ਲ ਮੀਡੀਆ ਦੀ ਵਰਤੋਂ ਸਾਰੇ ਕਰਦੇ ਆ ਦੋਸਤੋ। ਤੁਸੀਂ ਵੀ ਇੱਕ ਵੀਡੀਓ ਬਣਾ ਕੇ ਨਰਿੰਦਰ ਮੋਦੀ ਦੇ ਨਾਂ ਛੱਡ ਦਿਓ ਤੇ ਫਿਰ ਦੇਖਦੇ ਆ ਵੀ ਕਾਰਵਾਈ ਹੁੰਦੀ ਹੈ ਕਿ ਨਹੀਂ ਹੁੰਦੀ, ਕਿਉਂਕਿ ਹਰ ਜਗ੍ਹਾ ਕਿਤੇ ਵੀ ਤੁਸੀਂ ਜਾਓਗੇ ਤਾਂ ਸੜਕਾਂ ਦਾ ਇਹੀ ਹਾਲ ਹੈ। ਚਾਹੇ ਪੰਜਾਬ ਦੀ ਗੱਲ ਕਰ ਲਓ, ਚਾਹੇ ਗੁਜਰਾਤ ਦੀ ਗੱਲ ਕਰ ਲਓ, ਜਿੱਥੇ ਵੀ ਸੜਕਾਂ ਬਣਦੀਆਂ ਤਾਂ ਕਿਤੇ ਨਾ ਕਿਤੇ ਇਹ ਘਪਲਾ ਜਿਹੜਾ ਪਾਇਆ ਜਾਂਦਾ ਹੈ ਤੇ ਮੋਟੇ ਕਮਿਸ਼ਨਾਂ ਦੇ ਵਿੱਚ ਰੇਤਾ ਬਜਰੀ ਮਿਕਸ ਹੋ ਜਾਂਦਾ ਤੇ ਸੜਕਾਂ ਇਹੋ ਜਿਹੀਆਂ ਬਣ ਜਾਂਦੀਆਂ ਜਿਹੜੀਆਂ ਕੁਝ ਹੀ ਮਹੀਨਿਆਂ ਦੇ ਵਿੱਚ ਟੁੱਟ ਜਾਂਦੀਆਂ। ਹੁਣ ਲੀਲਾ ਨੇ ਤਾਂ ਵੀਡੀਓ ਬਣਾਤੀ, ਹੁਣ ਤੁਸੀਂ ਕਦੋਂ ਬਣਾਓਗੇ ਇਹ ਵੀਡੀਓ? ਕਮੈਂਟ ਕਰਕੇ ਰਾਏ ਕਰਿਓ ਆਪਣੀ ਸਾਂਝੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।